ਜਿਹੜੇ ਕਹਿੰਦੇ ਆ ਨਾ ਕਿ ਪੁਲਿਸ ਦੀ ਨੌਕਰੀ ਬਹੁਤ ਆਸਾਨ ਹੁੰਦੀ ਹੈ, ਉਹਨਾਂ ਦੇ ਲਈ ਇਹ ਦਿਖਾਉਣ ਲੱਗਿਆ ਮੈਂ ਖਬਰ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਇੱਕ IPS ਅਫਸਰ ਹੈ ਜਿਹੜਾ, ਉਹ ਸੁਸਾਈਡ ਕਰ ਲੈਂਦਾ ਵਾ। ਮਿਸਟਰੀ ਹਜੇ ਤੱਕ ਵੀ ਨਹੀਂ ਸੁਲਝੀ। ਹਾਲਾਂਕਿ ਉਹ IPS ਦੇ ਗਨਮੈਨ ਨੂੰ ਅਰੈਸਟ ਕਰਨ ਵਾਲਾ ASI ਹੈ ਜਿਹੜਾ, ਉਹ ਵੀ ਖੁਦਕੁਸ਼ੀ ਕਰ ਚੁੱਕਿਆ ਵਾ। ਪਿਛਲੀ ਰਾਤ ਉਹਨੇ ਸੋਸ਼ਲ ਮੀਡੀਆ ਤੇ ਆਨਲਾਈਨ ਹੋ ਕੇ ਲਾਈਵ ਹੈ ਜਿਹੜਾ ਆਪਣੀ ਜਿਹੜੀ ਤਕਲੀਫ ਹੈ ਉਹ ਵਿਅਕਤ ਕੀਤੀ। ਇਸ ਦੌਰਾਨ ਉਸ ਤੋਂ ਬਾਅਦ ਉਹਨੇ ਸੁਸਾਈਡ ਕਰ ਲਿਆ। ਤਾਂ ਅੱਜ ਦੀ ਜਿਹੜੀ ਹੈਡਲਾਈਨ ਹੈ, ਤੁਸੀਂ ਇਹ ਦੇਖ ਸਕਦੇ ਹੋ। ਹਾਲਾਂਕਿ ਕੁਝ ਜਿਹੜੇ ਪਿਛਲੇ ਦਿਨਾਂ ਦੇ ਅਖਬਾਰ ਵੀ ਤੁਹਾਨੂੰ ਮੈਂ ਚੈੱਕ ਕਰਾਊਂਗਾ ਵੀ ਪਿਛਲੇ ਦਿਨਾਂ ਦੇ ਵਿੱਚ ਅਖਬਾਰਾਂ ਦੀਆਂ ਜਿਹੜੀਆਂ ਸੁਰਖੀਆਂ ਕੀ ਰਹੀਆਂ ਨੇ। ਹਾਲਾਂਕਿ ਅੱਜ ਦੀ ਜਿਹੜੀ ਸੁਰਖੀ ਹੈ, ਤੁਸੀਂ ਹੈਡਲਾਈਨ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਮਿਸਟਰੀ, ਸੁਸਾਈਡ करने वाले IPS के गनमैन को अरेस्ट करने वाले ने भी जान दी। हरियाणा में अब ASI ने की खुदकुशी, वीडियो में कहा IG भ्रष्ट थे। ਹਾਲਾਂਕਿ ਉਹਦੇ ਤੇ ਇਹ ਵੀ ਆਰੋਪ ਲਗਾਏ ਨੇ, ਜਿਹੜਾ ASI ਹੈ ਜਿਹਨੇ ਸੁਸਾਈਡ ਕੀਤਾ, ਉਹਨੇ ਇਹ ਵੀ ਆਰੋਪ ਲਗਾਏ ਨੇ ਕਿ ਟਰਾਂਸਫਰ ਦੇ ਨਾਮ ਤੇ ਜਿਹੜੇ ਮਹਿਲਾ ਕਰਮੀ ਆ ਉਹਨਾਂ ਦਾ ਯੌਨ ਸ਼ੋਸ਼ਣ ਵੀ ਹੁੰਦਾ ਸੀਗਾ। ਵੀਡੀਓ ਵਿੱਚ ਉਹਨੇ ਇਹ ਗੱਲ ਕਹੀ ਹੈ ਕਿ ਸੱਚ ਦੀ ਕੀਮਤ ਬਹੁਤ ਬੜੀ ਹੈ। ਉਹਨਾਂ ਨੇ ਭਗਤ ਸਿੰਘ ਨੇ ਵੀ ਆਪਣਾ ਜੀਵਨ ਖਤਮ ਕੀਤਾ ਤਾਂ ਜਾ ਕੇ ਪੂਰੇ ਦੇਸ਼ ਨੂੰ ਆਜ਼ਾਦੀ ਮਿਲੀ ਤੇ ਦੇਸ਼ ਜਾਗਿਆ ਸੀ। ਇਹ ASI ਦੀ ਤੁਸੀਂ ਤਸਵੀਰ ਦੇਖ ਸਕਦੇ ਹੋ ਜਿਹੜੀ ਅੱਜ ਦੇ ਅਖਬਾਰ ਦੇ ਵਿੱਚ ਛਪੀ ਹੈ। ਇਸ ਤੋਂ ਪਹਿਲਾਂ ਕਿ ਅਗਲੀ ਖਬਰ ਤੇ ਤੁਹਾਡੀ ਨਿਗਾਹ ਲੈ ਕੇ ਜਾਵਾਂ, ਮੈਂ ਤੁਹਾਨੂੰ ਪਿਛਲੇ ਕੁਝ ਦਿਨਾਂ ਦੀਆਂ ਜਿਹੜੀਆਂ ਹੈਡਲਾਈਨਸ ਆ ਉਹਨਾਂ ਤੇ ਇੱਕ ਵਾਰ, ਇਹ ਦੇਖ ਸਕਦੇ ਹੋ ਤੁਸੀਂ, ਜਾਂਚ को SIT ਗਠਿਤ। ਹਾਲਾਂਕਿ SIT ਗਠਿਤ ਹੋ ਚੁੱਕੀ ਹੈ, ਪਰਿਵਾਰ ਦੀ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ, ਲੇਕਿਨ ਇਸ IPS ਅਫਸਰ ਦੀ ਜਿਹੜੀ ਪਤਨੀ ਸੀਗੀ ਜਿਹਨੇ ਕੁਝ ਦਿਨ ਪਹਿਲਾਂ ਸੁਸਾਈਡ ਕੀਤਾ, ਵਾਈ ਪੂਰਨ ਕੁਮਾਰ, ਇਹਨਾਂ ਦੀ ਜਿਹੜੀ ਡਿਊਟੀ ਲੱਗੀ ਸੀਗੀ ਸੁਨਾਰੀਆ ਜੇਲ੍ਹ ਦੇ ਵਿੱਚ ਲੱਗੀ ਸੀ, ਜਿੱਥੇ ਕਿ ਤੁਹਾਨੂੰ ਪਤਾ ਸੁਨਾਰੀਆ ਜੇਲ੍ਹ ਦੇ ਵਿੱਚ ਕਿਹੜਾ ਮਹੱਤਵਪੂਰਨ ਵਿਅਕਤੀ ਹੈ ਜਿਹੜਾ ਉਸ ਜੇਲ੍ਹ ਦੇ ਵਿੱਚ ਹੈ। ਉਸ ਜੇਲ੍ਹ ਦੇ ਵਿੱਚ ਇਸ IPS ਅਫਸਰ ਦੀ ਡਿਊਟੀ ਲੱਗੀ ਹੋਈ ਸੀ। ਹਾਲਾਂਕਿ ਇਸ IPS ਦੀ ਪਤਨੀ ਵੀ ਖੁਦ IAS ਅਫਸਰ ਨੇ। ਉਹਨਾਂ ਨੇ ਮਤਲਬ ਸੈਟਿਸਫੈਕਸ਼ਨ ਨਹੀਂ ਜ਼ਾਹਿਰ ਕੀਤੀ ਕਿ ਜਿਹੜੀ ਇਨਵੈਸਟੀਗੇਸ਼ਨ ਕੀਤੀ ਗਈ ਹੈ। ਹਾਲਾਂਕਿ DGP ਨੂੰ ਸਸਪੈਂਡ ਕਰਨ ਦੇ, DGP ਨੂੰ ਗ੍ਰਿਫਤਾਰ ਕਰਨ ਦੀ ਜਿਹੜੀ ਇਹਨਾਂ ਦੇ ਵੱਲੋਂ ਪੂਰੀ ਜਿਹੜੀ ਕਿਹਾ ਗਿਆ ਵੀ DGP ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨੂੰ ਸਸਪੈਂਡ ਕੀਤਾ ਜਾਵੇ। ਰੋਹਤਕ SP ਨੂੰ ਹਟਾਉਣ ਦੀ ਜਿਹੜੀ ਮੰਗ ਕੀਤੀ ਗਈ। ਹਾਲਾਂਕਿ ਤੁਸੀਂ ਦੇਖ ਸਕਦੇ ਹੋ ਭਗਵੰਤ ਮਾਨ ਵੀ ਜਾ ਕੇ ਆਏ ਨੇ। ਪੰਜਵੇਂ ਦਿਨ ਵੀ ਪੋਸਟਮਾਰਟਮ ਨਹੀਂ ਹੋਇਆ ਸੀਗਾ। ਪਰਿਵਾਰ ਨੇ DGP ਤੇ SP ਨੂੰ ਅਰੈਸਟ ਕਰਨ ਦੀ ਜਿਹੜੀ ਮੰਗ ਰੱਖੀ ਸੀਗੀ। ਇੱਕ ਬਹੁਤ ਵੱਡੀ ਮਿਸਟਰੀ ਹੈ ਜਿਹੜੀ ਕਿ ਹਜੇ ਤੱਕ ਸੋਲਵ ਨਹੀਂ ਹੋਈ। ਹਾਲਾਂਕਿ ਇੱਕ ASI ਨੇ ਹੋਰ ਸੁਸਾਈਡ ਕਰ ਲਿਆ ਲਾਈਵ ਹੋ ਕੇ। ਸੋ ਹਰਿਆਣਾ ਦੇ ਵਿੱਚ ਮਹਾਪੰਚਾਇਤ ਦਾ ਵੀ ਅਲਟੀਮੇਟਮ ਸੀਗਾ ਕਿ DGP ਤੇ ਪੂਰਬ ਸਾਬਕਾ SP ਨੂੰ ਗ੍ਰਿਫਤਾਰ ਕੀਤਾ ਜਾਵੇ। ਸੋ ਇਹਦੇ ਨਾਲ ਨਾਲ ਇੱਕ ਚੀਜ਼ ਹੋਰ ਤੁਹਾਨੂੰ ਮੈਂ ਅੱਜ ਦੀ ਉਹ ਜਿਹੜੀ ਹੈਡਲਾਈਨ ਹੈ ਵੀ ਲੁਧਿਆਣਾ ਦੇ ਵਿੱਚ ਵੀ ਇੱਕ ਅਫਸਰ ਨੇ ਸੁਸਾਈਡ ਕਰ ਲਿਆ। ਲੁਧਿਆਣਾ ਦੇ ਵਿੱਚ ASI ਨੇ ਆਪਣੇ ਸਰਵਿਸ ਰਿਵਾਲਵਰ ਸੇ ਖੁਦ ਕੋ ਮਾਰੀ ਗੋਲੀ। ਹਾਲਾਂਕਿ ਰਾਣੀ ਝਾਂਸੀ ਰੋਡ ਤੇ DIG range house ਦੇ ਵਿੱਚ ਸੋਮਵਾਰ ਦੇਰ ਰਾਤ ਨੂੰ 3:30 ਵਜੇ ਦੇ ਕਰੀਬ ਡਿਊਟੀ ਤੇ ਤੈਨਾਤ ASI ਨੇ ਆਪਣੀ ਸਰਵਿਸ ਰਿਵਾਲਵਰ ਦੇ ਨਾਲ ਖੁਦ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ। ਸੋ ਜਿਹੜੇ ਪੁਲਿਸ ਦੀ ਕਹਿੰਦੇ ਆ ਨਾ ਵੀ ਸਰਵਿਸ ਬਹੁਤ ਆਸਾਨ ਹੁੰਦੀ ਹੈ, ਉਹਨਾਂ ਦੇ ਲਈ ਇਹ ਦੋ ਮਿਸਟਰੀ ਕੇਸ ਨੇ ਕਿ ਪੁਲਿਸ ਦੀ ਨੌਕਰੀ ਕਿੰਨੀ ਟਫ ਹੋ ਚੁੱਕੀ ਹੈ। ਹਾਲਾਂਕਿ ਪੁਲਿਸ ਦੇ ਉੱਤੇ ਪ੍ਰੈਸ਼ਰ ਕਿੰਨਾ, ਇੱਕ ਇੱਕ ਅਫਸਰ ਦੇ ਉੱਤੇ, ਇੱਕ ਇੱਕ ਕਾਂਸਟੇਬਲ ਦੇ ਉੱਤੇ ਪ੍ਰੈਸ਼ਰ ਕਿੰਨਾ, ਇੱਥੋਂ ਹੀ ਅੰਦਾਜ਼ਾ ਲਗਾ ਲਓ ਕਿ ਪਿੱਛੇ ਜਿਹੇ ਕੁਝ ਅਸੀਂ ਜਦੋਂ ਸਰਵੇ ਕੀਤਾ ਸੀਗਾ ਤਾਂ ਹਰੇਕ ਥਾਣੇ ਦੇ ਵਿੱਚ 100 ਤੋਂ ਵੱਧ ਮੁਲਾਜ਼ਮਾਂ ਦੀ ਰਿਕੁਆਇਰਮੈਂਟ ਸੀ, ਪਰ ਮੁਲਾਜ਼ਮ ਉੱਥੇ 20-25 ਤੋਂ ਜ਼ਿਆਦਾ ਨਹੀਂ ਮਿਲੇ। ਸੋ ਇਹ ਜਿੰਨਾ ਵੀ ਪ੍ਰੈਸ਼ਰ ਹੈ ਤਾਂ ਮੌਜੂਦਾ ਮੁਲਾਜ਼ਮਾਂ ਦੇ ਉੱਤੇ ਹੀ ਹੈ। ਹਾਲਾਂਕਿ ਇਹ ਮਿਸਟਰੀ ਹੈ ਜਿਹੜੀ ਹਰਿਆਣਾ ਦੀ, ਹਾਲੇ ਤੱਕ ਵੀ ਅਨਸੋਲਵਡ ਹੈ ਕਿ ਇੱਕ IPS ਅਫਸਰ ਸੁਸਾਈਡ ਕਿਉਂ ਕਰ ਗਿਆ ਤੇ ਉਹਦਾ ਹੀ ਗਨਮੈਨ ਨੂੰ ਅਰੈਸਟ ਕਰਨ ਵਾਲਾ ASI ਕਿਉਂ ਸੁਸਾਈਡ ਕਰ ਗਿਆ।